ਜਿਹੜੀ ਅਮਰਵੇਲ ਹੁੰਦੀ ਹੈ ਨਾ, ਉਹਦੀ ਧਰਤੀ ਤੇ ਜੜ ਨਹੀਂ ਹੁੰਦੀ। ਪਤਾ ਮੈਨੂੰ ਵੀ ਨਹੀਂ ਬਹੁਤਾ, ਮੈਂ ਵੀ ਥੋੜ੍ਹਾ ਬਹੁਤਾ ਚਲੋ ਹੁਣ ਗੱਲ ਮੌਕੇ ਤੇ ਕਰਨ ਲੱਗਾ। ਕੁਦਰਤ ਵੱਲੋਂ ਹੁੰਦਾ ਹੈ ਵੀ ਜਿਹੜੇ ਵੀ ਦਰਖਤ ਤੇ ਉਹ ਪੈ ਜਾਂਦੀ ਹੈ, ਦਰਖਤ ਨੂੰ ਵੀ ਢੱਕ ਦਿੰਦੀ ਹੈ, ਪਰ ਉਹਦੀ ਜੜ ਜਿਹੜੀ ਹੈ ਉਹ ਧਰਤੀ ਦੇ ਨਾਲ ਜੁੜੀ ਨਹੀਂ ਹੁੰਦੀ, ਹਵਾ ਦੇ ਵਿੱਚ ਹੀ ਹੁੰਦੀ ਹੈ। ਆਕਸੀਜਨ ਕਿੱਥੋਂ ਮਿਲਦਾ ਉਹਨੂੰ, ਕਾਹਦੇ ਸਹਾਰੇ ਹੁੰਦੀ ਹੈ? ਤੇ ਮੈਂ ਕੋਈ ਵਿਗਿਆਨੀ ਨਹੀਂ ਹੈਗਾ, ਵੈਸੇ ਮੈਂ ਚਲੰਤ ਜਿਹੀ ਗੱਲ ਕਰਨੀ ਚਾਹੁੰਦਾ। ਤੇ ਜਿਹੜਾ ਬੰਦਾ ਝੂਠ ਬੋਲਦਾ ਹੈ, ਉਹਦਾ ਵੀ ਕੋਈ ਧਰਾਤਲ ਦੇ ਨਾਲ, ਧਰਤੀ ਦੇ ਨਾਲ ਬਹੁਤਾ ਸੰਬੰਧ ਨਹੀਂ ਹੁੰਦਾ, ਜਾਣੀ ਕਿ ਉਹਦੀਆਂ ਜੜ੍ਹਾਂ ਬਹੁਤੀਆਂ ਡੂੰਘੀਆਂ ਨਹੀਂ ਹੁੰਦੀਆਂ। ਇਹ ਗੱਲ ਜਿਹੜੇ ਸਿਆਣੇ ਬਜ਼ੁਰਗ ਨੇ ਸਾਡੇ, ਉਹਨਾਂ ਦੀਆਂ ਅਜਮਾਈਆਂ ਹੋਈਆਂ ਗੱਲਾਂ। ਕਹਿ ਲਈਏ ਜਿਵੇਂ ਉਹ ਕਹਿੰਦੇ ਸੀ ਵੀ ਅਸੀਂ ਅਰਕ ਕੱਢਿਆ ਹੋਇਆ, ਤੱਤ ਕੱਢਿਆ ਹੋਇਆ। ਤੇ ਮੈਂ ਅੱਜ ਗੱਲ ਕਰਨੀ ਆ ਲਾਭ ਸਿੰਘ ਉੱਗੋਕੇ, ਜਿਹੜੇ ਹਲਕਾ ਭਦੌੜ ਦੇ MLA ਨੇ। ਇਹ ਕੌਣ ਨੇ? ਝਾੜੂ ਪਾਰਟੀ ਦੇ MLA ਨੇ। ਇਹਨਾਂ ਦੀ ਗੱਡੀ ਪਲਟ ਗਈ। ਪਲਟੀ ਕਿੱਥੇ? ਸੁੱਕੇ ਹੋਏ ਸੂਏ ਵਿੱਚ, ਜਿੱਥੇ ਪਾਣੀ ਹੈ ਨਹੀਂ ਸੀ। ਅੱਛਾ, ਇੱਕ ਮੇਰਾ ਦੋਸਤ ਹੈ, ਉਹਨੇ ਇੱਕ ਮਸ਼ਕਰੀ ਕੀਤੀ ਇੱਕ ਵਾਰੀ, ਕਹਿੰਦਾ, "ਗਿਆਨੀ ਜੀ, ਤੁਸੀਂ ਜਿੱਥੇ ਮੈਨੂੰ ਭੇਜਿਆ ਸੀ ਨਾ, ਮੈਂ ਤਾਂ," ਕਹਿੰਦਾ, "ਡੁੱਬ ਚੱਲਿਆ ਸੀ, ਮਸਾਂ ਬਚਿਆ।" ਮੈਂ ਕਿਹਾ, "ਕਿਉਂ?" ਕਹਿੰਦਾ, "ਗੱਲ ਕਰ, ਨਹਿਰ ਖਾਲੀ ਸੀ, ਸੁੱਕੀ ਸੀ," ਕਹਿੰਦਾ, "ਜੇ ਭਰੀ ਹੁੰਦੀ," ਕਹਿੰਦਾ, "ਮੈਂ ਤਾਂ ਡੁੱਬ ਜਾਣਾ ਸੀ।" ਇਹ ਗੱਲਾਂ ਉਦਾਂ ਬੋਰ ਜਿਹੀਆਂ ਕਰਨਗੀਆਂ, ਪਰ ਇਹ ਜਿਹੜਾ ਲਾਭ ਸਿੰਘ ਉੱਗੋਕੇ ਹੈ ਨਾ, ਇੱਕ ਇਹਨੇ ਝੂਠ ਆ ਪਿੱਛੇ ਜਿਹੇ ਬੋਲਿਆ, ਮਹੀਨਾ ਕੁ ਹੋਇਆ, ਅਖੇ ਤੁਸੀਂ ਕੋਠੀ ਬਣਾਈ ਹੈ ਜੀ। ਇਹ ਕਹਿੰਦਾ, ਕਿੱਥੇ ਬਣਾਈ ਹੈ ਕੋਠੀ, ਪ੍ਰੂਫ ਕਰੋ। ਲੋਕਾਂ ਨੇ ਵੀਡੀਓ ਬਣਾ ਕੇ ਜਿਹੜੇ ਮਿਸਤਰੀ ਬਣਾਉਂਦੇ ਉਹਨਾਂ ਜਾ ਕੇ ਪੁੱਛ ਲਿਆ, ਉਹ ਕਹਿੰਦੇ ਇਹ MLA ਸਾਹਿਬ ਦੀ ਕੋਠੀ ਹੈ, ਸਾਰਾ ਕੁਝ ਪਤਾ ਲੱਗ ਗਿਆ। ਪਰ ਇਹਨੇ ਸੱਚਾ ਹੋਣ ਦੀ ਕੋਸ਼ਿਸ਼ ਕੀਤੀ। ਜਿਹੜਾ ਤੁਸੀਂ ਨਾ ਇੰਨਾ ਜਾਣ ਬੁੱਝ ਕੇ ਝੂਠ ਬੋਲਿਆ ਹੁੰਦਾ ਹੈ। ਲੈ ਮੈਨੂੰ ਹੁਣ ਚੇਤੇ ਆ ਗਈ ਇੱਕ ਛੋਟੀ ਜਿਹੀ ਕਹਾਣੀ। ਇੱਕ ਆਜੜੀ ਨਾ ਪਿੰਡ ਦੇ ਲੋਕਾਂ ਨੂੰ ਰੌਲਾ ਪਾ ਕੇ ਉਦਾਂ ਹੀ ਇਕੱਠੇ ਕਰ ਲੈਂਦਾ ਸੀ ਕਿ ਸ਼ੇਰ ਆ ਗਿਆ, ਸ਼ੇਰ ਆ ਗਿਆ। ਜਦੋਂ ਲੋਕ ਜਾਂਦੇ, ਕਹਿੰਦਾ, "ਮੈਂ ਤਾਂ ਮਸ਼ਕਰੀ ਕਰਦਾ ਸੀ, ਮੈਂ ਤਾਂ ਟਿੱਚਰ ਕੀਤੀ ਸੀ।" ਉਹ ਲੋਕਾਂ ਨੇ ਉਹਦੀ ਆਵਾਜ਼ ਵੱਲ ਜਦੋਂ ਦੁਬਾਰਾ ਕਿਤੇ ਮਾਰਦਾ, ਧਿਆਨ ਦੇਣਾ ਬੰਦ ਕਰਤਾ। ਇੱਕ ਦਿਨ ਸੱਚੀਓਂ ਆ ਗਿਆ।
ਤੇ ਸ਼ੇਰ ਨਾਲੇ ਬੱਕਰੀਆਂ ਖਾ ਗਿਆ ਤੇ ਨਾਲੇ ਆਜੜੀ ਨੂੰ ਚੱਬ ਗਿਆ, ਰਗੜ ਗਿਆ, ਖਾ ਗਿਆ। ਤੇ ਲੋਕ ਗਏ ਨਾ। ਲੋਕ ਕਹਿੰਦੇ ਤਾਂ ਪਹਿਲਾਂ ਵੀ ਐਵੇਂ ਝੂਠ ਬੋਲਦਾ ਹੁੰਦਾ ਸੀ, ਅੱਜ ਵੀ ਝੂਠ ਹੀ ਬੋਲਦਾ ਹੋਣਾ, ਕਿਹੜਾ ਸ਼ੇਰ ਆਇਆ ਹੋਣਾ। ਤੇ ਇਦਾਂ ਹੀ ਇਹ ਜਿਹੜਾ ਲਾਭ ਸਿੰਘ ਉੱਗੋਕੇ ਨਾ, ਇਹਨੇ ਵੀ ਇਦਾਂ ਹੀ ਝੂਠ ਤੂਫਾਨ ਬੜਾ ਬੋਲਿਆ। ਹੁਣ ਜਿਹੜੀ ਆ ਗੱਡੀ ਪਲਟੀ ਹੈ ਸੁੱਕੇ ਸੂਏ ਵਿੱਚ, ਇਹਦੀ ਮੈਂ ਗੱਲ ਤੁਹਾਨੂੰ ਇੱਕ ਹੋਰ ਸੁਣਾ ਦਿਆਂ। ਹਾਲਾਂਕਿ ਬਚ ਗਿਆ, ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦੀ ਜਾਨ ਜਾਵੇ, ਸਲਾਮਤ ਹੋਵੇ ਆਪਣੇ ਬੱਚਿਆਂ ਲਈ, ਪਰ ਬੱਚੇ ਤਾਂ ਇਹ ਛੱਡ ਚੁੱਕਾ ਹੈ। ਇਹ ਤਾਂ ਮੈਰਿਜ ਕਹਿੰਦੇ ਦੂਜੀ ਕਰਾਈ ਬੈਠਾ, ਘਰੇ ਤਾਂ ਤਲਾਕ ਤਲੂਕ ਦੇਤਾ ਇਹਨੇ। ਇਦਾਂ ਖਬਰਾਂ ਨੇ ਜੀ, ਕਈ ਵਾਰੀ ਕੋਈ ਮੇਰੇ ਤੇ ਕੇਸ ਕਰਦੇ ਹੋ ਵੀ ਬੂਟਾ ਸਿੰਘ ਇਦਾਂ ਕਹਿੰਦਾ, ਹੋ ਸਕਦਾ ਸੱਚ ਹੋਵੇ ਝੂਠ ਹੋਵੇ ਇਹ ਨਹੀਂ ਪਤਾ, ਪਰ ਖਬਰਾਂ ਇਦਾਂ ਚੱਲੀਆਂ ਨੇ ਵੀ ਇਹਨੇ ਤਲਾਕ ਤਲੂਕ ਦੇਤਾ ਘਰ ਵਾਲੀ।